ਅਟਲ। ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਦੀ ਜੋਤ, ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕੀ ਸਾਜੀ ਸਾਜ ਕੇ ਨਿਵਾਜੀ, ਗੁਰੂ ਕਾ ਖਾਸ ਰੂਪ ਖਾਲਸਾ ਸਾਧ ਸੰਗਤ ਜੀਓ। ਆਓ ਕੁਝ ਸਮੇਂ ਲਈ ਸਤਿਗੁਰਾਂ ਦੇ ਪਾਵਨ ਪਵਿੱਤਰ ਜੋ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜਪਜੀ ਸਾਹਿਬ ਜਾਪ ਦੇ ਦੂਸਰੀ ਪੌੜੀ ਦੇ ਲੜੀਵਾਰ ਕਥਾ ਵਿਚਾਰ ਗੁਰਬਾਣੀ ਸਰਵਣ ਕਰਨਾ ਕੀ ਕਰੀਏ। ਸਤਿਗੁਰ ਜੀ ਕਿਰਪਾ ਕਰਦੇ ਨੇ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਸਤਿਗੁਰ ਜੀ ਫਰਮਾਉਣਾ ਕਰਦੇ ਹਨ ਕਿ ਉਹ ਪਰਮਾਤਮਾ ਦਾ ਸਮੱਗਰ ਹੁਕਮ ਹੈ ਜੋ ਕੁਝ ਕਥਨ ਨਹੀਂ ਕੀਤਾ ਜਾ ਸਕਦਾ ਤੇ ਜੋ ਕਿਤਨਾ ਕੁ ਹੈ। ਸਤਿਗੁਰ ਜੀ ਫਰਮਾਉਣਾ ਕਰਦੇ ਹਨ ਕਿ ਹੁਕਮ ਨਾ ਜਾਪੀ ਕੇਤੜਾ, ਕਹਿ ਨਾ ਸਕੀਜੈ ਕਾਰ। ਇਹ ਸਿੱਧਾਂ ਨੇ ਫਿਰ ਸਤਿਗੁਰ ਜੀ ਨੂੰ ਪ੍ਰਸ਼ਨ ਕੀਤਾ ਕਿ ਕੁਝ ਸਮਝਾਉਣ ਦਾ ਯਤਨ ਕਰੋ। ਤਾਂ ਸਤਿਗੁਰਾਂ ਨੇ ਆਖਿਆ ਕਿ ਹੁਕਮੀ ਦਾ ਭਾਵ ਹੈ ਪਰਮਾਤਮਾ ਦੇ ਹੁਕਮ ਵਿੱਚ ਕਰਤਾ ਜੋ ਹੈ ਆਕਾਰ, ਜੋ ਹੁਕਮੀ ਹੋਵਨ ਆਕਾਰ ਦਾ ਭਾਵ ਹੈ। ਅ ਸ਼ਬਦ ਦਾ ਭਾਵ ਹੈ ਵਿਸ਼ਨੂੰ, ਕਾ ਸ਼ਬਦ ਦਾ ਭਾਵ ਹੈ ਕਰਤਾ ਭਾਵ ਬ੍ਰਹਮਾ, ਰ ਸ਼ਬਦ ਦਾ ਭਾਵ ਹੈ ਰੁਦਰ ਭਾਵ ਕਿ ਸ਼ਿਵ ਜੀ। ਜੋ ਵਿਸ਼ਨੂਪੁਰੀ, ਬ੍ਰਹਮਪੁਰੀ, ਸ਼ਿਵਪੁਰੀ ਇਤਿਆਦਿਕ ਪੁਰੀਆਂ ਦੇ ਆਕਾਰ ਹੋਏ ਹਨ। ਇਹਨਾਂ ਦੇਵਤਿਆਂ ਦੇ ਜੋ ਉਪਾਸਕ ਹਨ ਉਹਨਾਂ ਦੇ ਆਕਾਰ ਹੋਏ ਹਨ। ਹੁਕਮੀ ਦਾ ਭਾਵ ਪਰਮਾਤਮਾ ਦੇ ਹੁਕਮ ਅਨੁਸਾਰ ਮਾਤਾ ਦੇ ਪੇਟ ਵਿੱਚ ਦੇਹਾਂ ਦੇ ਆਕਾਰ ਹੁੰਦੇ ਹਨ। ਸਤਿਗੁਰ ਫਰਮਾਉਣਾ ਕਰਦੇ ਹਨ, ਹੁਕਮੀ ਸਗਲ ਕਰੇ ਆਕਾਰ, ਆਪੇ ਜਾਣੈ ਸਰਬ ਵਿਚਾਰ। ਸਤਿਗੁਰ ਜੀ ਅੱਗੇ ਫਰਮਾਉਣਾ ਕਰਦੇ ਹਨ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਫਿਰ 6 ਮਹੀਨੇ ਉਪਰੰਤ ਹੁਕਮੀ ਭਾਵ ਪਰਮਾਤਮਾ ਦੇ ਹੁਕਮ ਕਰਕੇ ਉਹਨਾਂ ਪੁਤਲਿਆਂ ਵਿੱਚ ਜੀਵ ਪੈਦਾ ਹੁੰਦੇ ਹਨ। ਉਸੇ ਪਰਮਾਤਮਾ ਦੇ ਹੁਕਮ ਨਾਲ ਹੀ ਜੀਵਾਂ ਨੂੰ ਵਡਿਆਈ ਮਿਲਦੀ ਹੈ। ਹੁਕਮੀ ਉਤਮ ਨੀਚ ਭਾਵ ਕਿ ਪਰਮੇਸ਼ਰ ਦੇ ਹੁਕਮਾਂ ਨਾਲ ਹੀ ਕੋਈ ਉੱਤਮ ਤੇ ਕੋਈ ਨੀਚ ਹੁੰਦਾ ਹੈ। ਉਸ ਦੇ ਹੁਕਮ ਨਾਲ ਹੀ ਉੱਤਮਾਂ ਤੋਂ ਨੀਚ ਤੇ ਨੀਚਾਂ ਤੋਂ ਕੋਈ ਉੱਤਮ ਹੁੰਦੇ ਹਨ। ਸਤਿਗੁਰ ਫਰਮਾਉਣਾ ਕਰਦੇ ਹਨ, ਨੀਚਹੁ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਸਤਿਗੁਰ ਜੀ ਅੱਗੇ ਫਰਮਾਉਣਾ ਕਰਦੇ ਹਨ, ਹੁਕਮ ਲਿਖ ਦੁਖ ਸੁਖ ਪਾਈਐ। ਉਸ ਦੇ ਹੁਕਮ ਅੰਦਰ ਹੀ ਮੱਥੇ ਦੇ ਲੇਖਾਂ ਅਨੁਸਾਰ ਕਈ ਆਦਮੀ ਦੁੱਖ ਅਤੇ ਕਈ ਸੁੱਖ ਪਾਉਂਦੇ ਹਨ। ਤਾਂ ਸਤਿਗੁਰ ਜੀ ਅੱਗੇ ਫਰਮਾਉਣਾ ਕਰਦੇ ਹਨ, ਇਕ ਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈ ਹੈ। ਇਕਨਾ ਜੀਵਾਂ ਨੂੰ ਉਸ ਦੇ ਹੁਕਮ ਨਾਲ ਰਾਜ ਭਾਗ ਦੀਆਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਹਨ। ਉਸ ਪਰਮਾਤਮਾ ਦੇ ਹੁਕਮ ਨਾਲ ਇੱਕ ਮਨਮੁਖ ਹਮੇਸ਼ਾ 84 ਲੱਖ ਜੂਨ ਦੇ ਜਨਮ ਮਰਨ ਰੂਪ ਚੱਕਰ ਵਿੱਚ ਭਵਾਏ ਜਾਂਦੇ ਹਨ। ਭਾਵ ਉਪਜੀਵਕਾ ਵਾਸਤੇ ਦਰ ਦਰ ਉੱਤੇ ਫਿਰਾਏ ਜਾਂਦੇ ਹਨ। ਸਿੱਧਾਂ ਨੇ ਫਿਰ ਸਤਿਗੁਰੂ ਜੀ ਨੂੰ ਪ੍ਰਸ਼ਨ ਕੀਤਾ ਕਿ ਉਸ ਦੇ ਹੁਕਮ ਤੋਂ ਬਾਹਰ ਵੀ ਕੋਈ ਹੈ? ਤਾਂ ਸਤਿਗੁਰਾਂ ਨੇ ਉਸ ਪ੍ਰਸ਼ਨ ਦਾ ਉੱਤਰ ਦਿੰਦਿਆਂ ਕਿਹਾ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਸਤਿਗੁਰ ਜੀ ਫਰਮਾਉਣਾ ਕਰਦੇ ਹਨ ਕਿ ਸਭ ਕੋਈ ਜੀਵ ਉਸ ਪਰਮਾਤਮਾ ਦੇ ਹੁਕਮ ਵਿੱਚ ਹਨ, ਹੁਕਮ ਤੋਂ ਬਾਹਰ ਕੋਈ ਵੀ ਨਹੀਂ। ਸਤਿਗੁਰ ਜੀ ਫਰਮਾਉਣਾ ਕਰਦੇ ਹਨ ਕਿ ਹੁਕਮੀ ਸਭੇ ਊਪਜ ਹੈ, ਹੁਕਮੀ ਕਾਰ ਕਮਾਹੇ।
ਹੁਕਮੀ ਕਾਲੈ ਵਸ ਹੈ, ਹੁਕਮੀ ਸਾਚ ਸਮਾਹੇ। ਨਾਨਕ ਜੋ ਤਿਸ ਭਾਵੈ ਸੋ ਥੀਐ, ਇਨਾ ਜਨਤਾ ਵਸ ਕਿਛ ਨਾਹੀ। ਸਤਿਗੁਰੂ ਜੀ ਨੇ ਉਦਾਹਰਨ ਦਿੰਦਿਆਂ ਕਿਹਾ ਕਿ ਜੇ ਜਿਸ ਤਰ੍ਹਾਂ ਇੱਕ ਪਿਤਾ ਦੇ ਪੰਜ ਪੁੱਤਰ ਹਨ, ਉਹ ਪੰਜੇ ਪੁੱਤਰ ਆਗਿਆਕਾਰੀ ਹੋਣ ਤਾਂ ਪਿਤਾ ਸਾਰਿਆਂ ਉੱਤੇ ਇਹੋ ਜਿਹੀ ਨਿਗਾਹ ਰੱਖ ਕੇ ਇੱਕੋ ਜਿਹੇ ਹਿੱਸੇ ਵੰਡ ਦਿੰਦਾ ਹੈ ਤੇ ਵਿਖਮ ਦ੍ਰਿਸ਼ਟੀ ਨਹੀਂ ਕਰਦਾ ਕਿ ਕਿਸੇ ਨੂੰ ਘੱਟ ਵੰਡ ਦਿੱਤੀ, ਕਿਸੇ ਨੂੰ ਵੱਧ ਵੰਡ ਦਿੱਤੀ। ਉਹ ਸਾਰਿਆਂ ਨੂੰ ਇੱਕੋ ਜਿਹੇ ਹਿੱਸੇ ਵੰਡ ਦਿੰਦਾ ਹੈ। ਤੇ ਇਸੇ ਤਰ੍ਹਾਂ ਜੇ ਪਰਮਾਤਮਾ ਦੇ ਹੁਕਮ ਅੰਦਰ ਸਾਰੇ ਜੀਵ ਹਨ ਤਾਂ ਪਰਮਾਤਮਾ ਕਿਸੇ ਨੂੰ ਦੁੱਖ ਸੁੱਖ ਕਿਉਂ ਦਿੰਦਾ ਹੈ? ਗੁਰੂ ਜੀ ਨੇ ਕਿਹਾ ਕਿ ਹੇ ਸਿੱਧੋ, ਉਹ ਪਰਮਾਤਮਾ ਜੀਵਾਂ ਨੂੰ ਦੁੱਖ ਸੁੱਖ ਕਰਮਾਂ ਅਨੁਸਾਰ ਦਿੰਦਾ ਹੈ। ਦੂਜਾ ਕਾਰਨ ਇਹ ਵੀ ਹੈ ਕਿ ਇਹ ਜੀਵ ਪਰਮਾਤਮਾ ਦੇ ਹੁਕਮ ਨੂੰ ਪ੍ਰਸੰਨ ਹੋ ਕੇ ਨਹੀਂ ਮੰਨਦਾ। ਭਾਵ ਜਿਵੇਂ ਪਰਮਾਤਮਾ ਦਾ ਹੁਕਮ ਹੈ ਕਿ ਬਾਣੀ ਵੱਧ ਤੋਂ ਵੱਧ ਆਪਾਂ ਨੂੰ ਪੜ੍ਹਨੀ ਚਾਹੀਦੀ ਹੈ, ਕਿ ਇਹ ਪਰਮਾਤਮਾ ਆਪਾਂ ਨੂੰ ਵੱਧ ਤੋਂ ਵੱਧ ਬਾਣੀ ਪੜ੍ਹਨ ਲਈ ਕਹਿੰਦੇ ਹਨ, ਪਰ ਮਨੁੱਖ ਜੋ ਆਪਣੇ ਇੱਕ ਦਿਨ ਵਿੱਚੋਂ ਥੋੜ੍ਹਾ ਜਿਹਾ ਟਾਈਮ ਵੀ ਕੱਢ ਕੇ ਬਾਣੀ ਨਹੀਂ ਪੜ੍ਹ ਸਕਦਾ, ਕਿਉਂਕਿ ਉਹ ਆਪਣੇ ਨਿੱਤ ਦੇ ਕੰਮਾਂ ਕਾਰਾਂ ਵਿੱਚ ਰੁੱਝਿਆ ਰਹਿੰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਹਨ ਪਰਮਾਤਮਾ ਆਪਣੇ ਜ਼ੋਰ ਨਾਲ ਹੁਕਮ ਮਨਵਾਉਂਦਾ ਹੈ। ਤਾਂ ਸਿੱਧਾਂ ਨੇ ਆਖਿਆ ਕਿ ਅਸੀਂ ਸਮਝਦੇ ਹਾਂ ਜੀਵ ਆਪੇ ਉਸ ਦਾ ਹੁਕਮ ਮੰਨਦੇ ਹਨ। ਗੁਰੂ ਜੀ ਨੇ ਕਿਹਾ ਕਿ ਆਪਣੇ ਆਪ ਹੁਕਮ ਕੋਈ ਨਹੀਂ ਮੰਨਦਾ, ਕਾਰਜ ਦੁਆਰੇ ਕਾਰਨ ਦਾ ਅਨੁਮਾਨ ਹੁੰਦਾ ਹੈ। ਸਤਿਗੁਰੂ ਜੀ ਅੱਗੇ ਫਰਮਾਉਣਾ ਕਰਦੇ ਹਨ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਈ। ਜੇਕਰ ਪ੍ਰਸੰਨ ਹੋ ਕੇ ਇਹ ਜੀਵ ਪਰਮਾਤਮਾ ਦੇ ਹੁਕਮ ਨੂੰ ਬੁੱਝਦਾ ਹੈ ਤਾਂ ਹੰਗਤਾ ਮਮਤਾ ਨੂੰ ਕੋਈ ਨਾ ਕਹਿੰਦਾ। ਜਿਸ ਤੇ ਹੰਗਤਾ ਮਮਤਾ ਕਰ ਰਹੇ ਹਨ।
ਇਸ ਤੋਂ ਪ੍ਰਤੀਤ ਹੁੰਦਾ ਹੈ ਕਿ ਜੀਵ ਪ੍ਰਸੰਨ ਹੋ ਕੇ ਹੁਕਮ ਨਹੀਂ ਮੰਨਦੇ। ਤਾਂ ਸਿੱਧਾਂ ਨੇ ਆਖਿਆ ਕਿ ਸਾਨੂੰ ਵਿਸਤਾਰ ਵਿੱਚ ਸਮਝਾਉਣਾ ਕਰੋ। ਸਤਿਗੁਰਾਂ ਨੇ ਕਿਹਾ ਕਿ ਸਿੱਧ ਆਖਦੇ ਹਨ ਕਿ ਪਰਮੇਸ਼ਰ ਦੇ ਹੁਕਮ ਮੰਨਣ ਤੇ ਨਾ ਮੰਨਣ ਵਾਲਿਆਂ ਨੂੰ ਕੀ ਫਲ ਹੁੰਦਾ ਹੈ। ਤਾਂ ਸਤਿਗੁਰਾਂ ਨੇ ਫਿਰ ਉਹੀ ਪੰਕਤੀ ਦੁਆਰਾ ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਹੋਵਨ ਜੀ ਹੁਕਮੈ ਅੰਦਰ, ਕਿ ਜੋ ਜੀਵ ਹੁਕਮੀ ਭਾਵ ਪਰਮਾਤਮਾ ਦੇ ਹੁਕਮ ਮੰਨਣ ਅੰਦਰ ਸਥਿਤ ਹੋਏ ਹਨ। ਤਾਂ ਅੱਗੇ ਫਰਮਾਉਣਾ ਕਰਦੇ ਹਨ ਸਤਿਗੁਰੂ ਜੀ, ਹੁਕਮੀ ਹੋਵਨ ਆਕਾਰ, ਕਿ ਉਹ ਜੀਵ ਹੁਕਮੀ ਭਾਵ ਪਰਮਾਤਮਾ ਦਾ ਆਕਾਰ ਭਾਵ ਸਰੂਪ ਹੋਏ ਹਨ। ਸਤਿਗੁਰ ਫਰਮਾਉਣਾ ਕਰਦੇ ਹਨ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਸਤਿਗੁਰ ਫਰਮਾਉਣਾ ਕਰਦੇ ਹਨ, ਹੁਕਮ ਨਾ ਕਹਿਆ ਜਾਈ, ਉਹਨਾਂ ਉੱਤੇ ਦੇਸ਼ਾਂ ਵਿਦੇਸ਼ਾਂ ਸ਼ਾਸਤਰਾਂ ਦਾ ਹੁਕਮ ਭਾਵ ਡੰਨ ਨਹੀਂ ਕਿਹਾ ਜਾਂਦਾ। ਸਤਿਗੁਰ ਫਰਮਾਉਣਾ ਕਰਦੇ ਹਨ, ਹੁਕਮ ਮਿਲੈ ਵਡਿਆਈ। ਜਿਹੜੇ ਪੁਰਸ਼ ਹੁਕਮੀ ਭਾਵ ਪਰਮਾਤਮਾ ਦੇ ਹੁਕਮ ਨੂੰ ਮੰਨਦੇ ਹਨ, ਉਹਨਾਂ ਨੂੰ ਵਡਿਆਈ ਮਿਲਦੀ ਹੈ। ਜਿਹੜੇ ਹੁਕਮ ਨਹੀਂ ਮੰਨਦੇ, ਉਹਨਾਂ ਨੂੰ ਛੁਟਿਆਈ ਮਿਲਦੀ ਹੈ, ਭਾਵ ਕਿ ਉਹ 84 ਲੱਖ ਜੂਨਾਂ ਵਿੱਚ ਫਸੇ ਰਹਿੰਦੇ ਹਨ। ਸਤਿਗੁਰ ਅੱਗੇ ਫਰਮਾਉਣਾ ਕਰਦੇ ਹਨ, ਹੁਕਮੀ ਉੱਤਮ ਨੀਚ। ਜਿਹੜੇ ਪਰਮਾਤਮਾ ਦੇ ਹੁਕਮ ਨੂੰ ਮੰਨਦੇ ਹਨ, ਉਹ ਨੀਚਾਂ ਤੋਂ ਉੱਤਮ ਹੋ ਜਾਂਦੇ ਹਨ। ਸਤਿਗੁਰ ਫਰਮਾਉਣਾ ਕਰਦੇ ਹਨ, ਨੀਚ ਜਾਤ ਹਰ ਜਪਦਿਆਂ ਉੱਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੁਤੈ, ਕਿਸਨ ਉਤਰਿਆ ਘਰ ਜਿਸ ਜਾਏ। ਤੇ ਇਸ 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 ਅਥਵਾ ਮੈਂ ਆਪ ਨਾਲ ਇੱਕ ਸਾਖੀ ਸਾਂਝੀ ਕਰਾਂ ਕਿ ਤ੍ਰੇਤੇ ਯੁੱਗ ਵਿੱਚ ਇੱਕ ਮੰਤਗ ਨਾਮੇ ਜੋ ਸ਼ਾਂਤ ਆਤਮਾ ਦੈਵੀ ਗੁਣ ਅਲੰਕ੍ਰਿਤ ਮਹਾਤਮਾ ਹੋਏ ਹਨ, ਜਿਨ੍ਹਾਂ ਦੇ ਚੰਗੇ ਸੁਭਾਅ ਅਤੇ ਚੰਗੀ ਕਰਨੀ ਨੂੰ ਦੇਖ ਕੇ ਬਹੁਤ ਹੀ ਸਾਧੂ ਆਇਆ ਜਾਇਆ ਕਰਦੇ ਸਨ, ਬਲਕਿ ਕਈ ਸਾਧੂਆਂ ਦੀਆਂ ਟੋਲੀਆਂ ਉਹਨਾਂ ਦੇ ਪਾਸ ਹੀ ਰਿਹਾ ਕਰਦੀਆਂ ਸਨ। ਲੰਗਰ ਪਾਣੀ ਉਹ ਆਪ ਹੀ ਕੀਤਾ ਕਰਦੇ ਸਨ ਤੇ ਉਹਨਾਂ ਸੰਤਾਂ ਦਾ ਜਦ ਭੀਲਣੀ ਨੂੰ ਪਤਾ ਲੱਗਾ ਤਾਂ ਇਹ ਸਾਰਾ ਦਿਨ ਲੱਕੜਾਂ ਇਕੱਠੀਆਂ ਕਰਕੇ ਨੇਰੇ ਨੇਰੇ ਹੀ ਉਹਨਾਂ ਦੇ ਲੰਗਰ ਸਥਾਨ ਵਿੱਚ ਰੱਖ ਆਇਆ ਕਰੇ। ਤੇ ਜਦ ਕੁਝ ਸਮਾਂ ਬੀਤਿਆ ਤਾਂ ਇੱਕ ਦਿਨ ਰਿਖੀਆਂ ਦੇ ਮਨ ਵਿੱਚ ਇਹ ਵਿਚਾਰ ਆਈ ਕਿ ਸਾਡੀ ਸੇਵਾ ਕਰਕੇ ਸਾਡੇ ਜਪ ਤਪ ਨੂੰ ਕੌਣ ਚੁਰਾਉਂਦਾ ਹੈ? ਜਿਤਨੀ ਕਮਾਇਆ ਅਸੀਂ ਕਰਦੇ ਹਾਂ, ਉਹ ਤਾਂ ਲੱਕੜਾਂ ਸੁੱਟਣ ਵਾਲਾ ਹੀ ਲੈ ਜਾਂਦਾ ਹੈ। ਵਿਚਾਰ ਉਪਰੰਤ ਇਹ ਮਤਾ ਪਾਸ ਕੀਤਾ ਗਿਆ ਕਿ ਰਾਤ ਨੂੰ ਜਾਗ ਕੇ ਸਾਰੇ ਚਾਰ ਚੁਫੇਰੇ ਪਹਿਰਾ ਦਿਓ, ਤੇ ਪਹਿਰਾ ਦੇਣ ਨਾਲ ਉਹ ਨੀਚ ਜਾਤ ਵਾਲੀ ਭੀਲਣੀ ਫੜੀ ਗਈ। ਸੰਤਾਂ ਨੇ ਫੜ ਕੇ ਉਸ ਨੂੰ ਮਤੰਗ ਰਿਖੀ ਜੀ ਦੇ ਸਾਹਮਣੇ ਕਰ ਦਿੱਤਾ ਤੇ ਕਿਹਾ ਕਿ ਇਹ ਸਾਡਾ ਚੋਰ ਹੈ ਜੋ ਲੱਕੜਾਂ ਸੁੱਟ ਕੇ ਸਾਡੇ ਜਪ ਤਪ ਵਿੱਚ ਘਾਟਾ ਪਾਉਂਦਾ ਹੈ। ਮਤੰਗ ਰਿਖੀ ਜੀ ਨੇ ਪੁੱਛਿਆ ਕਿ ਤੂੰ ਕਿਸ ਮਨੋਰਥ ਨਾਲ ਇਹ ਸੰਤਾਂ ਦੀ ਸੇਵਾ ਕਰਦੀ ਹੈ? ਤਾਂ ਭੀਲਣੀ ਨੇ ਕਿਹਾ ਕਿ ਸੰਤ ਜੀ, ਮੇਰੇ ਮਨ ਵਿੱਚ ਕੋਈ ਸੰਕਲਪ ਨਹੀਂ ਹੈ, ਮੈਂ ਨਿਰਚਾਹ ਹੋ ਕੇ ਆਪ ਜੀ ਦੀ ਸੇਵਾ ਕਰ ਰਹੀ ਹਾਂ। ਇਹ ਗੱਲ ਸੁਣ ਕੇ ਮਤੰਗ ਰਿਖੀ ਜੀ ਬਹੁਤ ਪ੍ਰਸੰਨ ਹੋਏ ਤੇ ਚੇਲਿਆਂ ਨੂੰ ਆਖਦੇ ਹਨ ਕਿ ਹੇ ਭਾਈ, ਦੇਖੋ ਜਾਤੀ ਇਸ ਦੀ ਕੀ ਹੈ ਤੇ ਸੇਵਾ ਕਰਨ ਦੀ ਕਿਤਨੀ ਚਾਹ ਹੈ। ਭੀਲਣੀ ਦੀ ਸੇਵਾ ਪਰ ਪ੍ਰਸੰਨ ਹੋ ਕੇ ਮਤੰਗ ਰਿਖੀ ਜੀ ਨੇ ਉਸ ਨੂੰ RAM ਨਾਮ ਦਾ ਉਪਦੇਸ਼ ਦੇ ਕੇ ਆਖਿਆ ਕਿ ਸੇਵਾ ਦੇ ਨਾਲ ਇਸ ਦਾ ਜਾਪ ਵੀ ਕਰਿਆ ਕਰ। ਇਹ ਉਪਦੇਸ਼ ਵਾਲੀ ਗੱਲ ਸੁਣ ਕੇ ਬਾਕੀ ਦੇ ਸਾਧੂਆਂ ਨੇ ਬੜਾ ਦੁੱਖ ਮਨਾਇਆ ਤੇ ਸਾਡੇ ਗੁਰਾਂ ਨੇ ਬੜਾ ਮਾੜਾ ਕੰਮ ਕੀਤਾ ਹੈ, ਜੋ ਸ਼ਾਸਤਰ ਮਰਿਆਦਾ ਅਨੁਸਾਰ ਕੰਮ ਨਹੀਂ ਕੀਤਾ, ਨੀਚ ਜਾਤ ਵਾਲੀ ਭੀਲਣੀ ਨੂੰ ਉਪਦੇਸ਼ ਦਿੱਤਾ ਹੈ। ਮਤੰਗ ਰਿਖੀ ਜੀ ਨੇ ਸਾਧੂਆਂ ਦੀ ਗੱਲ ਸੁਣੀ ਅਣਸੁਣੀ ਕਰ ਛੱਡੀ ਤੇ ਭੀਲਣੀ ਨੂੰ ਸੇਵਾ ਕਰਨ ਦੀ ਆਗਿਆ ਦਿੱਤੀ। ਤੇ ਜਦ ਰਿਖੀ ਜੀ ਦਾ ਅੰਤਮ ਸਮਾਂ ਆ ਗਿਆ ਤਾਂ ਭੀਲਣੀ ਉਦਾਸ ਹੋ ਕੇ ਆਖਦੀ ਹੈ, ਹੇ ਸੁਆਮੀ ਜੀ, ਮੈਨੂੰ ਵੀ ਆਪਣੇ ਨਾਲ ਲੈ ਜਾਓ, ਦੁਨੀਆ ਵਿੱਚ ਜਿਉਂ ਕੇ ਕੀ ਕਰਨਾ ਹੈ ਮੈਂ? ਰਿਖੀ ਨੇ ਕਿਹਾ, ਥੋੜੇ ਸਮੇਂ ਤੱਕ ਇੱਥੇ ਸ਼੍ਰੀ ਰਾਮਚੰਦਰ ਜੀ ਆਉਣਗੇ।
ਤੂੰ ਉਹਨਾਂ ਦਾ ਦਰਸ਼ਨ ਕਰਕੇ ਸੇਵਾ ਦਾ ਲਾਭ ਪ੍ਰਾਪਤ ਕਰੀਂ। ਇਹ ਗੱਲ ਆਖ ਕੇ ਮਤੰਗ ਰਿਖੀ ਜੀ ਆਪਣੇ ਚੋਲੇ ਛੱਡ ਗਏ ਤੇ ਪਿੱਛੋਂ ਸਾਧੂਆਂ ਨੇ ਭੀਲਣੀ ਨੂੰ ਆਪਣੀ ਸੇਵਾ ਤੋਂ ਮਨਾ ਕਰ ਦਿੱਤਾ ਕਿ ਅਸੀਂ ਇਸ ਭੀਲਣੀ ਦੀ ਸੇਵਾ ਨਹੀਂ ਕਰਾਂਗੇ, ਕਿਉਂਕਿ ਇਹ ਨੀਚ ਜਾਤ ਵਾਲੀ ਹੈ। ਤੇ ਇਸ ਨੇ ਫਿਰ ਸੰਤਾਂ ਦੀ ਸੇਵਾ ਦਾ ਹੋਰ ਢੰਗ ਸੋਚ ਲਿਆ ਤੇ ਕੁਟੀਆ ਵਿੱਚ ਚੱਲ ਕੇ ਪੰਪਾਸਰ ਜਾ ਕੇ ਉਹ ਸਾਧੂ ਇਸ਼ਨਾਨ ਕਰਦੇ ਹੁੰਦੇ ਸਨ। ਰਾਹ ਵਿੱਚ ਇਸ ਨੇ ਝਾੜੂ ਫੇਰਨਾ ਸ਼ੁਰੂ ਕਰ ਦਿੱਤਾ ਕਿ ਹੋਰ ਸੇਵਾ ਨਹੀਂ ਤੇ ਇਹੀ ਸੇਵਾ ਸਹੀ, ਕਿ ਸਾਧੂਆਂ ਦੇ ਪੈਰਾਂ ਨੂੰ ਜੋ ਮਿੱਟੀ ਲੱਗਦੀ ਹੈ ਉਹ ਨਾ ਲੱਗੇਗੀ ਤੇ ਰਾਹ 'ਚ ਰੋੜੇ ਚੁੱਭਦੇ ਹਨ ਉਹ ਵੀ ਨਾ ਚੁੱਭਣਗੇ। ਤੇ ਸਾਧੂਆਂ ਦੇ ਉੱਠਣ ਤੋਂ ਪਹਿਲਾਂ ਹੀ ਇਸ ਨੇ ਝਾੜੂ ਫੇਰ ਕੇ ਵਿਹਲਿਆ ਹੋ ਜਾਣਾ ਤੇ ਸਾਧੂ ਸਾਰੇ ਰਾਹ ਦੀ ਸਫਾਈ ਵੇਖ ਕੇ ਹੈਰਾਨ ਹੋਣ ਕਿ ਹੁਣ ਰਾਹ ਵਿੱਚ ਝਾੜੂ ਕੌਣ ਫੇਰ ਜਾਂਦਾ ਹੈ। ਫਿਰ ਇੱਕ ਰਾਤ ਜਾਗ ਕੇ ਪਹਿਰਾ ਦਿੱਤਾ, ਤਦ ਵੀ ਝਾੜੂ ਦਿੰਦੀ ਹੋਈ ਭੀਲਣੀ ਫੜੀ ਗਈ ਤੇ ਚੰਗੀ ਤਰ੍ਹਾਂ ਇਸ ਨੂੰ ਸਾਧੂਆਂ ਦੁਆਰਾ ਕੁੱਟਿਆ ਮਾਰਿਆ ਗਿਆ ਤੇ ਇਸ ਤਰ੍ਹਾਂ ਆਖਿਆ ਕਿ ਨੀਚਣੀ ਹੋ ਕੇ ਸਾਡੇ ਚੱਲਣ ਵਾਲੇ ਰਾਸਤੇ ਨੂੰ ਝਾੜੂ ਫੇਰ ਕੇ ਭ੍ਰਿਸ਼ਟ ਕਰ ਦਿੰਦੀ ਹੈ, ਕਿਉਂਕਿ ਉਹ ਨਹੀਂ ਸੀ ਚਾਹੁੰਦੇ ਕਿ ਇਹ ਨੀਚ ਜਾਤ ਵਾਲੀ ਜੋ ਸਾਡੇ ਵਿੱਚ ਰਹੇ। ਤੇ ਉਪਰੰਤ ਸਾਧੂਆਂ ਨੇ ਕਿਹਾ ਕਿ ਤੈਨੂੰ ਇਹ ਅਕਲ ਕਿਸ ਨੇ ਦਿੱਤੀ ਹੈ? ਤੇ ਉਸ ਤੋਂ ਬਾਅਦ ਇੱਕ ਸਾਧੂ ਕਹਿੰਦਾ ਕਿ ਚਲੀ ਜਾ ਇੱਥੋਂ, ਮੁੜ ਕੇ ਝਾੜੂ ਨਾ ਕਰੀਂ। ਧੰਨ ਭੀਲਣੀ ਸੀ ਜੋ ਇੰਨਾ ਕੁਝ ਸੁਣਨ ਦੇ ਬਾਅਦ ਵੀ ਚੁੱਪਚਾਪ ਰਹੀ ਅਤੇ ਅੱਗੋਂ ਹੱਥ ਜੋੜ ਕੇ ਮਾਫੀ ਮੰਗੀ। ਉਸ ਦੇ ਸਬਰ ਦਾ ਸਾਧੂਆਂ ਨੂੰ ਇਹ ਫਲ ਮਿਲਿਆ ਕਿ ਜਦ ਪੰਪਾਸਰ ਪਰ ਇਸ਼ਨਾਨ ਕਰਨ ਗਏ ਤਾਂ ਕੀ ਦੇਖਦੇ ਹਨ ਕਿ ਉਸ ਵਿਖੇ ਸਾਰੇ ਕੀੜੇ ਪੈ ਗਏ ਹਨ। ਜੋ ਪੰਪਾਸਰ ਸੀ ਉੱਥੇ ਪੰਪਾ ਨਾਮ ਦੀ ਨਦੀ ਸੀ ਇੱਕ, ਉਹ ਕਿਨਾਰੇ ਦੇ ਉੱਤੇ ਝੀਲ ਸੀ, ਉਸ ਦੇ ਕਿਨਾਰੇ ਤੇ ਕੁਟੀਆ ਬਣੀ ਹੋਈ ਸੀ ਜਿਸ ਵਿੱਚ ਭੀਲਣੀ ਰਹਿੰਦੀ ਹੁੰਦੀ ਸੀ। ਇੱਥੇ ਬਾਅਦ ਵਿੱਚ ਸ਼੍ਰੀ ਰਾਮਚੰਦਰ ਜੀ ਵੀ ਆਏ ਸਨ। ਤੇ ਉਪਰੰਤ ਜਦ ਗਏ ਉਹ ਸਾਧੂ ਤਾਂ ਵੇਖਦੇ ਹਨ ਕਿ ਪੰਪਾਸਰ ਵਿੱਚ ਤਾਂ ਜਲ ਪੀਣ ਦੇ ਤੇ ਇਸ਼ਨਾਨ ਕਰਨ ਦੇ ਯੋਗ ਹੀ ਨਹੀਂ ਰਿਹਾ। ਤਾਂ ਸਾਧੂਆਂ ਦੇ ਚਿੱਤ ਵਿਖੇ ਬੜਾ ਦੁੱਖ ਹੋਇਆ।
ਬਥੇਰਾ ਪਾਣੀ ਕੱਢਿਆ ਤਾਂ ਵੀ ਉਹ ਸ਼ੁੱਧ ਨਹੀਂ ਹੋਇਆ। ਫਿਰ ਹਵਨ ਵਗੈਰਾ ਕਰਵਾਏ ਗਏ। ਸਾਧੂਆਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸਰੋਵਰ ਦਾ ਜਲ ਸ਼ੁੱਧ ਨਹੀਂ ਹੋਇਆ। ਇਤਨੇ ਨੂੰ ਜੰਗਲ ਵਿੱਚੋਂ ਸ਼੍ਰੀ ਰਾਮਚੰਦਰ ਆ ਵਿਚਰੇ। ਉਹ ਪੰਪਾਸਰ ਵਿਖੇ ਆਏ ਸਨ। ਪਤਾ ਲੱਗਣ ਸਭ ਸਾਧੂਆਂ ਨੇ ਆਪੋ ਆਪਣੀਆਂ ਕੁਟੀਆਂ ਸਵਾਰ ਲਈਆਂ ਤੇ ਇੱਕ ਆਖਦਾ ਹੈ ਮੇਰੀ ਕੁਟੀਆ ਵਿੱਚ ਸ਼੍ਰੀ ਰਾਮਚੰਦਰ ਜੀ ਆਉਣਗੇ, ਤੇ ਦੂਜਾ ਆਖਦਾ ਹੈ ਮੇਰੀ ਕੁਟੀਆ ਵਿੱਚ ਸ਼੍ਰੀ ਰਾਮਚੰਦਰ ਜੀ ਆਉਣਗੇ, ਤੀਜਾ ਆਖਦਾ ਹੈ ਮੇਰੀ ਕੁਟੀਆ ਵਿੱਚ ਆਉਣਗੇ। ਪਰੰਤੂ ਰਾਮਚੰਦਰ ਜੀ ਕਿਸੇ ਵੀ ਸੰਤ ਦੀ ਕੁਟੀਆ ਦੇ ਵਿੱਚ ਨਾ ਗਏ। ਤੇ ਰਾਮਚੰਦਰ ਜੀ ਪ੍ਰੇਮ ਵਸ ਹੋਏ ਇਸ ਭੀਲਣੀ ਦੇ ਘਰ ਵਿੱਚ ਚਲੇ ਗਏ। ਰਾਮਚੰਦਰ ਜੀ ਨੇ ਉਸ ਭੀਲਣੀ ਦੀ ਸ਼ਰਧਾ ਪ੍ਰੇਮ ਜੋ ਦੇਖ ਲਈ ਸੀ ਤੇ ਰਾਮਚੰਦਰ ਜੀ ਪ੍ਰੇਮ ਵਸ ਹੋ ਕੇ ਭੀਲਣੀ ਦੇ ਘਰ ਵਿੱਚ ਚਲੇ ਗਏ ਤੇ ਉਸ ਪਾਸੋਂ ਜੋ ਜੂਠੇ ਬੇਰ ਖਾਧੇ, ਬੇਰ ਖਾ ਕੇ ਜੋ ਸ਼੍ਰੀ ਰਾਮਚੰਦਰ ਜੀ ਬਹੁਤ ਪ੍ਰਸੰਨ ਹੋਏ ਤੇ ਇਸ ਤਰ੍ਹਾਂ ਪਿਆਰ ਭਰੇ ਬਚਨ ਕਹਿਣ ਲੱਗੇ, ਹੇ ਸਵਾਰੀ, ਤੂੰ ਜਿਵੇਂ ਤੂੰ ਪ੍ਰੇਮ ਨਾਲ ਛਕਾਏ ਹਨ, ਐਸੇ ਕਿਸੇ ਨੇ ਨਹੀਂ ਛਕਾਏ, ਜਾ ਤੂੰ ਨਿਹਾਲ ਹੋ। ਇਹ ਵਰ ਦੇ ਰਹੇ ਸਨ ਕਿ ਇਤਨੇ ਨੂੰ ਸਾਧੂ ਆਣ ਪਹੁੰਚੇ। ਸਾਧੂਆਂ ਨੇ ਚਰਨਾਂ ਪਰ ਨਮਸਕਾਰ ਕਰਕੇ ਆਖਿਆ ਕਿ ਅਸੀਂ ਆਪ ਜੀ ਵਾਸਤੇ ਕੁਟੀਆ ਸਵਾਰ ਰਹੇ ਹਨ ਤੇ ਆਪ ਜੀ ਨੇ ਦਰਸ਼ਨ ਹੀ ਨਹੀਂ ਦਿੱਤੇ। ਤਾਂ ਰਾਮ ਜੀ ਨੇ ਆਖਿਆ ਕਿ ਆਓ, ਕਿਸ ਤਰ੍ਹਾਂ ਆਏ ਹੋ? ਸਾਧੂਆਂ ਨੇ ਕਿਹਾ, ਪੰਪਾਸਰ ਵਿਖੇ ਕੀੜੇ ਪੈ ਗਏ ਹਨ, ਉਸ ਦਾ ਜਲ ਸ਼ੁੱਧ ਕਰਨ ਵਾਸਤੇ ਆਪ ਜੀ ਪਾਸ ਆਏ ਹਾਂ। ਆਪ ਕਿਰਪਾ ਕਰੋ, ਉਸ ਸਰੋਵਰ ਦਾ ਜਲ ਸ਼ੁੱਧ ਕਰੋ। ਤਾਂ ਰਾਮਚੰਦਰ ਜੀ ਨੇ ਕਿਹਾ ਕਿ ਤੁਸੀਂ ਵੱਡੇ ਮਹਾ ਤਪਸਵੀ ਲੋਕ ਹੋ, ਤੁਸੀਂ ਆਪਣੇ ਚਰਨਾਂ ਦਾ ਧੋ ਕੇ ਜਲ ਪੀਓ, ਸ਼ਾਇਦ ਪਵਿੱਤਰ ਹੋ ਜਾਓ। ਰਿਖੀਆਂ ਨੇ ਵੈਸੇ ਹੀ ਕੀਤਾ, ਪਰ ਜਲ ਸ਼ੁੱਧ ਨਾ ਹੋਇਆ। ਫਿਰ ਰਾਮਚੰਦਰ ਜੀ ਨੇ ਆਪਣੇ ਚਰਨਾਂ ਦਾ ਜਲ ਪਾਇਆ, ਤਾਂ ਵੀ ਪੰਪਾਸਰ ਦਾ ਜਲ ਪਵਿੱਤਰ ਨਾ ਹੋਇਆ। ਉਪਰੰਤ ਰਾਮਚੰਦਰ ਜੀ ਨੇ ਕਿਹਾ, ਹੁਣ ਭੀਲਣੀ ਦੇ ਚਰਨਾਂ ਨੂੰ ਧੋ ਕੇ ਉਹ ਜਲ ਪਾਓ, ਸ਼ਾਇਦ ਪੰਪਾਸਰ ਦਾ ਜਲ ਪਵਿੱਤਰ ਹੋ ਜਾਵੇ। ਰਿਖੀ ਜਲ ਤੋਂ ਬੜੇ ਔਖੇ ਸਨ। ਤਾਂ ਰਾਮਚੰਦਰ ਜੀ ਦਾ ਬਚਨ ਮੰਨ ਕੇ ਭੀਲਣੀ ਦੇ ਪੈਰ ਧੋਣ ਲਈ ਤਿਆਰ ਹੋ ਗਏ। ਦੇਖੋ ਕਿਤੇ ਉਹ ਸਮਾਂ ਸੀ ਕਿ ਭੀਲਣੀ ਸਾਰਿਆਂ ਸਾਧੂਆਂ ਨੇ ਮਾਰਿਆ ਸੀ, ਤੇ ਹੁਣ ਇਹ ਵਕਤ ਆ ਗਿਆ ਕਿ ਉਹਨਾਂ ਸਾਧੂਆਂ ਨੂੰ ਭੀਲਣੀ ਦੇ ਪੈਰ ਧੋਣੇ ਪੈ ਰਹੇ ਹਨ। ਜਦ ਪਾਣੀ ਦਾ ਗੜਬਾ ਲੈ ਕੇ ਪੈਰ ਧੋਣ ਲੱਗੇ ਤਾਂ ਭੀਲਣੀ ਨੇ ਬੇਨਤੀ ਕੀਤੀ, ਪ੍ਰਭੂ ਜੀ, ਇਹਨਾਂ ਪਾਸੋਂ ਮੈਂ ਨੀਚਣੀ ਦੇ ਪੈਰ ਧੁਆ ਕੇ ਮੇਰੇ ਸਿਰ ਭਾਰ ਨਾ ਚੜਾਓ। ਆਪ ਜੀ ਦਾ ਹੁਕਮ ਹੋਵੇ ਤਾਂ ਮੈਂ ਆਪ ਹੀ ਧੋ ਕੇ ਪਾ ਦਿੰਦੀ ਹਾਂ। ਤਾਂ ਸ਼੍ਰੀ ਰਾਮ ਜੀ ਨੇ ਕਿਹਾ ਕਿ ਚੰਗਾ, ਤੂੰ ਆਪ ਹੀ ਪੈਰ ਧੋ ਕੇ ਜਲ ਪਾ ਦੇ। ਜਿਸ ਵੇਲੇ ਭੀਲਣੀ ਆਪਣੇ ਪੈਰ ਧੋ ਕੇ ਜਲ ਪਾਇਆ ਤਾਂ ਪੰਪਾਸਰ ਦਾ ਜਲ ਉਸੇ ਵੇਲੇ ਸਾਫ਼ ਹੋ ਗਿਆ। ਦੇਖੋ ਪ੍ਰਭੂ ਕਿਤਨਾ ਬੇਅੰਤ ਹੈ ਜੋ ਨੀਚਾਂ ਨੂੰ ਵੀ ਊਚ ਕਰ ਦਿੰਦਾ। ਹੁਕਮ ਤਾਂ ਸਤਿਗੁਰ ਫਰਮਾਉਣਾ ਕਰਦੇ ਹਨ, ਹੁਕਮ ਲਿਖ ਦੁੱਖ ਸੁਖ ਪਾਈਐ ਹੈ। ਪਰਮਾਤਮਾ ਦੇ ਹੁਕਮ ਨੂੰ ਜਿਹੜੇ ਮੰਨਦੇ ਹਨ, ਉਹਨਾਂ ਦੇ ਮੱਥੇ ਤੇ ਜੋ ਦੁੱਖ ਵੀ ਲਿਖੇ ਹੁੰਦੇ ਹੋਏ ਹਨ ਤਾਂ ਉਹ ਵੀ ਸੁੱਖ ਪਾਉਣ ਕਰਦੇ ਹਨ। ਭਾਵ ਜਿਹੜੇ ਹੁਕਮ ਮੰਨਦੇ ਹਨ ਉਹ ਸੁੱਖ ਪਾਉਂਦੇ ਹਨ ਤੇ ਜੋ ਹੁਕਮ ਨਹੀਂ ਮੰਨਦੇ ਉਹ ਦੁੱਖ ਭੋਗਦੇ ਹਨ। ਤੇ ਇੱਕ ਸਤਿਗੁਰ ਫਰਮਾਉਣਾ ਕਰਦੇ ਹਨ, ਇੱਕ ਨਾ ਹੁਕਮੀ ਬਖਸ਼ੀਸ, ਇੱਕ ਨਾ ਗੁਰਮੁਖਾਂ ਨੂੰ ਹੁਕਮੀ ਭਾਵ ਪਰਮਾਤਮਾ ਦਾ ਹੁਕਮ ਮੰਨਣ ਕਰਕੇ ਭਗਤੀ ਵਗੈਰਾ ਗਿਆਨ ਦੁਆਰਾ ਸਵੈ ਸਰੂਪ ਦੀ ਬਖਸ਼ਿਸ਼ ਨਹੀਂ ਹੁੰਦੀ। ਸਤਿਗੁਰ ਅੱਗੇ ਫਰਮਾਉਣਾ ਕਰਦੇ ਹਨ, ਇੱਕ ਹੁਕਮੀ ਸਦਾ ਭਵਾਈ ਹੈ। ਇੱਕ ਮਨਮੁਖ ਜੋ ਪਰਮਾਤਮਾ ਦਾ ਹੁਕਮ ਨਹੀਂ ਮੰਨਦੇ, ਉਹ ਹਮੇਸ਼ਾ 84 ਲੱਖ ਜੂਨੀਆਂ ਵਿੱਚ ਭਵਈਆ ਭਾਵ ਫੇਰੇ ਲਈ ਜਾਂਦੇ ਹਨ। ਸਤਿਗੁਰ ਫਰਮਾਉਣਾ ਕਰਦੇ ਹਨ, ਬ੍ਰਹਮਾ ਬਿਸ਼ਨ ਰਿਖੀ ਮੁਨੀ ਸ਼ੰਕਰ ਇੰਦ ਤਪੈ ਭੇਖਾਰੀ, ਮਾਨੈ ਹੁਕਮ ਸੋ ਹੈ ਦਰ ਸਾਚੈ, ਆਕੀ ਮਰਹਿ ਅਫਾਰੀ। ਜੰਗਮ ਜੋਧ ਜਤੀ ਸੰਨਿਆਸੀ ਗੁਰਪੂਰੈ ਵਿਚਾਰੀ, ਬਿਨ ਸੇਵਾ ਸਫਲ ਕਬਹੂ ਨਾ ਪਾਵਸ, ਸੇਵਾ ਕਰਨੀ ਸਾਰੀ। ਸਤਿਗੁਰ ਅੱਗੇ ਫਰਮਾਉਣਾ ਕਰਦੇ ਹਨ, ਹੁਕਮੈ ਅੰਦਰ ਸਭ ਕੋ। ਪਰਮਾਤਮਾ ਦੇ ਹੁਕਮ ਅੰਦਰ ਰਹਿਣ ਕਰਕੇ ਸਭ ਕੋਈ ਮੱਥੇ ਟੇਕਦਾ ਹੈ ਤੇ ਸਾਰੇ ਦੁਨੀਆ ਦੇ ਪਦਾਰਥ ਮਿਲ ਜਾਂਦੇ ਹਨ। ਫਿਰ ਸਾਰੇ ਸੁਭ ਗੁਣ ਵੀ ਪ੍ਰਾਪਤ ਹੋ ਜਾਂਦੇ ਹਨ। ਸਤਿਗੁਰ ਅੱਗੇ ਫਰਮਾਉਣਾ ਕਰਦੇ ਹਨ, ਬਾਹਰ ਹੁਕਮ ਨਾ ਕੋਏ। ਸਤਿਗੁਰ ਫਰਮਾਉਣਾ ਕਰਦੇ ਹਨ ਕਿ ਪਰਮਾਤਮਾ ਦੇ ਹੁਕਮ ਤੋਂ ਬਾਹਰ ਹੋਣ ਕਰਕੇ ਨਾ ਕੋਈ ਮੱਥੇ ਟੇਕਦਾ ਹੈ, ਨਾ ਹੀ ਕੋਈ ਪਦਾਰਥ ਮਿਲਦਾ ਹੈ ਅਤੇ ਨਾ ਹੀ ਕੋਈ ਸ਼ੁਭ ਗੁਣ ਪ੍ਰਾਪਤ ਹੁੰਦਾ ਹੈ। ਸਤਿਗੁਰ ਅੱਗੇ ਫਰਮਾਉਣਾ ਕਰਦੇ ਹਨ ਕਿ ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਈ। ਸਤਿਗੁਰ ਦੇਵ ਜੀ ਕਥਨ ਕਰਦੇ ਹਨ, ਇਹ ਜੀਵ ਦੇ ਪਰਮਾਤਮਾ ਦੇ ਹੁਕਮ ਨੂੰ ਮੰਨੋ ਤਾਂ ਹਉ ਹੰਗਤਾ ਬੁੱਝ ਜਾਂਦੀ ਹੈ।